ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਛੋਲਿਆਂ ਦੀ ਸਬਜ਼ੀ। ਕਾਲੇ ਛੋਲਿਆਂ ਦੀ ਸਬਜ਼ੀ ਬਣਾਉਣ ਲੱਗੇ ਹਾਂ ਜੀ ਆਪਾਂ। ਸਭ ਤੋਂ ਪਹਿਲਾਂ ਕੜਾਹੀ 'ਚ ਪਾ ਲਿਆ ਘਿਓ ਜੀ। ਘਿਓ ਨੂੰ ਕਰਕੇ ਥੋੜ੍ਹਾ ਜਿਹਾ ਗਰਮ ਹੋਣ ਤੋਂ ਪਿਘਲ ਗਿਆ ਤਾਂ ਆਪਾਂ ਪਾਵਾਂਗੇ ਜੀ ਕਾਲੀ ਮਿਰਚ। ਪੀਸੀ ਹੋਈ ਕਾਲੀ ਮਿਰਚ ਪਾਵਾਂਗੇ ਜੀ। ਥੋੜ੍ਹਾ ਜਿਹਾ ਜੀਰਾ, ਅੱਧਾ ਚਮਚਾ ਜੀਰਾ ਪਾਵਾਂਗੇ ਜੀ। ਛੋਟਾ ਚਮਚਾ ਮੇਰੇ ਕੋਲ ਜੀ। ਹੁਣ ਥੋੜ੍ਹਾ ਜਿਹਾ ਰੋਸਟਡ ਕਰਕੇ ਤੇਜ਼ ਪੱਤਾ ਪਾਤਾ ਜੀ ਵਿੱਚ, ਥੋੜ੍ਹਾ ਜਿਹਾ ਹਲਕਾ ਜਿਹਾ ਭੁੰਨ ਕੇ ਉਹਨੂੰ। ਹਾਂਜੀ, ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਇੱਧਰ ਪਿਆਜ਼ ਤੇ ਲਸਣ ਦਾ ਪੇਸਟ ਬਣਾ ਕੇ ਆਪਾਂ ਵਿੱਚ ਪਾਤਾ ਜੀ। ਹੁਣ ਆਪਾਂ ਇਹਨੂੰ ਭੁੰਨਾਂਗੇ 5 ਤੋਂ 7 ਮਿੰਟ ਤੱਕ।
ਪਿਆਜ਼ ਤੇ ਲਸਣ ਦਾ ਪੇਸਟ ਪਾਵਾਂਗੇ ਜੀ ਆਪਾਂ ਵਿੱਚ ਘਿਓ ਦੇ। ਇਹਨੂੰ ਭੁੰਨਾਂਗੇ ਜੀ। 5 ਤੋਂ 7 ਮਿੰਟ ਤੱਕ ਆਪਾਂ ਭੁੰਨਾਂਗੇ ਜੀ। ਫਿਰ ਪਾਵਾਂਗੇ ਵਿੱਚ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਜੀ ਨਮਕ, ਮਿਰਚਾਂ ਅਤੇ ਹਲਦੀ ਦਾ ਮਸਾਲਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨ ਲਵਾਂਗੇ ਜੀ। ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ ਤੇ ਆਪਾਂ ਇਹਨਾਂ ਨੂੰ ਭੁੰਨਾਂਗੇ ਮਸਾਲੇ ਨੂੰ 5 ਤੋਂ 7 ਮਿੰਟ ਤੱਕ। ਮਸਾਲਾ ਆਪਣਾ ਭੁੱਜ ਰਿਹਾ ਜੀ। ਹੁਣ ਆਪਾਂ ਪਾਵਾਂਗੇ ਜੀ ਟਮਾਟਰ ਦਾ ਪੇਸਟ। ਟਮਾਟਰ ਦਾ ਪੇਸਟ ਪਾ ਕੇ 2 ਤੋਂ 3 ਮਿੰਟ ਤੱਕ ਪਕਾਵਾਂਗੇ। ਹੁਣ ਮਸਾਲਾ ਆਪਣਾ ਪੱਕ ਰਿਹਾ ਜੀ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਛੋਲਿਆਂ ਦੀ ਸਬਜ਼ੀ ਵਾਸਤੇ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਇਆ ਜਾਵੇ ਤਾਂ ਸਬਜ਼ੀ ਦਾ ਕਲਰ ਬਹੁਤ ਸੋਹਣਾ ਆਉਂਦਾ ਜੀ। ਮਸਾਲਾ ਆਪਣਾ ਪੱਕ ਰਿਹਾ ਹੈ। ਇੱਧਰ ਮਸਾਲਾ ਆਪਣਾ ਭੁੱਜ ਗਿਆ। ਪਾਵਾਂਗੇ ਥੋੜ੍ਹਾ ਜਿਹਾ ਪਾਣੀ ਤੇ ਪਕਾ ਕੇ ਹੁਣ ਆਪਾਂ ਪਾਵਾਂਗੇ ਵਿੱਚ ਛੋਲੇ ਤੇ ਛੋਲਿਆਂ ਦਾ ਪਾਣੀ ਜੋ ਉਬਾਲ ਕੇ ਰੱਖੇ ਸੀ ਆਪਾਂ ਪਹਿਲਾਂ ਹੀ। ਹਾਂਜੀ, ਥੋੜ੍ਹੇ ਜਿਹੇ ਛੋਲੇ ਵਿੱਚੋਂ ਮੈਂ ਕੱਢ ਲਏ ਜੀ, ਥੋੜ੍ਹੇ ਜਿਹੇ ਮਿਕਸੀ 'ਚ ਗ੍ਰਾਈਂਡ ਕਰਕੇ ਉਹਨੂੰ ਪਾਵਾਂਗੇ ਤਾਂ ਜੋ ਥੋੜ੍ਹੀ ਜਿਹੀ ਤਰੀ ਸੰਘਣੀ ਬਣੇ, ਗਰੇਵੀ ਸੋਹਣੀ ਬਣੇ। ਇੱਧਰ ਪੇਸਟ ਨੂੰ ਆਪਾਂ ਵਿੱਚ ਮਿਕਸ ਕਰ ਦੇਵਾਂਗੇ ਤੇ ਚੰਗੀ ਤਰ੍ਹਾਂ ਮਿਲਾ ਕੇ, ਫਿਰ ਚੰਗੀ ਤਰ੍ਹਾਂ ਮਿਲਾ ਕੇ ਫਿਰ ਆਪਾਂ ਉੱਪਰੋਂ ਢੱਕ ਦੇਵਾਂਗੇ।
ਜੀ ਚੰਗੀ ਤਰ੍ਹਾਂ ਮਿਕਸ ਕਰਤਾ ਜੀ। ਹੁਣ ਆਪਾਂ ਉੱਪਰੋਂ ਢੱਕ ਦਿੰਦੇ ਹਾਂ। ਹੁਣ 15 ਮਿੰਟ ਤੱਕ ਆਪਾਂ ਪੱਕਣ ਦੇਵਾਂਗੇ। 15 ਮਿੰਟ ਬਾਅਦ ਆਪਣੀ ਸਬਜ਼ੀ ਬਣ ਕੇ ਹੋ ਜੂਗੀ ਜੀ ਤਿਆਰ। 15 ਮਿੰਟਾਂ ਬਾਅਦ ਆਪਣੀ ਸਬਜ਼ੀ ਹੋ ਗਈ ਜੀ ਬਣ ਕੇ ਤਿਆਰ। ਛੋਲਿਆਂ ਦੀ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ ਜੀ, ਚੌਲਾਂ ਨਾਲ ਵੀ, ਚਪਾਤੀ ਨਾਲ ਵੀ ਬਹੁਤ ਟੇਸਟੀ ਲੱਗਦੀ ਜੀ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਘਿਓ ਤੋਰੀਆਂ ਦੀ ਸਬਜ਼ੀ। ਘਿਓ ਤੋਰੀਆਂ ਕੱਟੀਆਂ ਹੋਈਆਂ ਜੀ, ਨਮਕ, ਲਾਲ ਮਿਰਚ, ਹਲਦੀ ਪਾਊਡਰ।